ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ।
ਨਾਮ ਤੇਰੋ ਆਸਰੋ, ਨਾਮ ਤੇਰੋ ਉਰਸਾ।
ਨਾਮ ਤੇਰਾ ਕੇਸਰੋ ਲੈ ਛਟਕਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ।
ਨਾਮ ਤੇਰੋ ਅੰਬਲਾ, ਨਾਮ ਤੇਰੋ ਚੰਦਨਾ।
ਦਸ ਜਪੇ ਨਾਮ ਲੈ ਤੁਝ ਕੋ ਚਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ
ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ।
ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ।
ਨਾਮ ਤੇਰਾ ਤੇਲ ਲੈ ਮਾਹੇ ਪਸਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੇ ਕੀ ਜੋਤ ਲਗਾਈ।
ਨਾਮ ਤੇਰੇ ਕੀ ਜੋਤ ਲਗਾਈ।
ਭਇਓ ਉਜਿਆਰੋ ਭਵਨ ਸਗਲਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਧਾਗਾ, ਨਾਮ ਫੂਲ ਮਾਲਾ।
ਨਾਮ ਤੇਰੋ ਧਾਗਾ, ਨਾਮ ਫੂਲ ਮਾਲਾ।
ਭਾਰ ਉਠਾ ਸਗਲ ਜੁਠਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਤੇਰੋ ਕੀਆ ਤੁਝ ਕੀਆ ਅਰਪੋ।
ਤੇਰੋ ਕੀਆ ਤੁਝ ਕੀਆ ਅਰਪੋ।
ਨਾਮ ਤੇਰਾ ਤੂੰ ਹੀ ਚਵਰ ਡੁਲਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
10 ਅੱਠਾ ਅੱਠ ਸਠੇ ਚਾਰੇ ਖਾਣੀ।
10 ਅੱਠਾ ਅੱਠ ਸਠੇ ਚਾਰੇ ਖਾਣੀ।
ਇਹ ਬਰਤਨ ਹੈ ਸਗਲ ਸੰਸਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਕਹਿ ਰਵਿਦਾਸ ਨਾਮ ਤੇਰੋ ਆਰਤੀ।
ਕਹਿ ਰਵਿਦਾਸ ਨਾਮ ਤੇਰੋ ਆਰਤੀ।
ਸਤਨਾਮ ਹੈ ਹਰ ਭੋਗ ਤੁਹਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ।
ਖੁਸ਼ੀ ਵਾਲਾ ਦਿਨ ਹੈ, ਜੋ ਕਿ ਆਪਾਂ 2 ਨਵੰਬਰ 2025 ਨੂੰ ਆਪਾਂ ਬਜਵਾੜੇ ਤੋਂ ਕੋਈ ਬਹੁਤ ਭਾਰੀ ਜੱਥਾ ਲੈ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਭੂਮੀ ਸ੍ਰੀ ਗੋਵਰਧਨਪੁਰ ਬਨਾਰਸ ਪਹੁੰਚ ਰਹੇ ਹਾਂ, ਜਿਹਦੇ ਵਿੱਚ ਇਹ ਸਾਰਾ ਉਪਰਾਲਾ ਡਾਕਟਰ BR ਸੋਸ਼ਲ ਰਿਫੋਰਮਰ ਵੈਲਫੇਅਰ ਕਮੇਟੀ ਬਜਵਾੜਾ ਰਜਿਸਟਰਡ ਵੱਲੋਂ ਕੀਤਾ ਜਾ ਰਿਹਾ ਹੈ ਤੇ ਸਾਰੀ ਹੀ ਸਾਧ ਸੰਗਤ ਦੇ ਸਹਿਯੋਗ ਨਾਲ ਇਹ ਜੱਥਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪੰਜਵੀਂ ਯਾਤਰਾ ਜਿਹੜੀ ਅਸੀਂ ਲੈ ਕੇ ਜਾ ਰਹੇ ਹਾਂ, ਜੋ ਕਿ ਬਜਵਾੜੇ ਸੱਚਖੰਡ ਬਜਵਾੜਾ ਤੋਂ ਸ਼ੁਰੂ ਹੋ ਕੇ ਇਹ ਬੱਲਾਂ ਤੋਂ ਹੁੰਦੀ ਹੋਈ ਤੇ ਬਨਾਰਸ ਪਹੁੰਚੇਗੀ। ਤੇ ਇਸ ਦੇ ਵਿੱਚ ਬਹੁਤ ਹੀ ਸੰਗਤਾਂ ਦਾ ਉਤਸ਼ਾਹ ਹੈ ਤੇ ਔਰ ਸਾਰੀ ਸਾਧ ਸੰਗਤ ਇਸ ਲਈ ਬੜੀ ਤਤਪਰ ਹੈ ਵੀ ਅਸੀਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਜਨਮ ਭੂਮੀ ਤੇ ਜਾ ਕੇ ਨਤਮਸਤਕ ਹੋਈਏ ਤੇ ਨਾਲ ਹੀ ਉਹਨਾਂ ਦੀ ਇਹ ਵੀ ਇੱਛਾ ਹੈ ਵੀ ਆਪਾਂ ਕਬੀਰ ਸਾਹਿਬ ਜੀ ਦੇ ਜਨਮ ਭੂਮੀ ਤੇ ਵੀ ਨਤਮਸਤਕ ਹੋਈਏ ਤੇ ਮਹਾਤਮਾ ਬੁੱਧ ਜੀ, ਜੋ ਕਿ ਸਾਰਨਾਥ ਸਾਡੇ ਬਹੁਤ ਹੀ ਵੱਡਾ ਤੀਰਥ ਸਥਾਨ ਹੈ, ਉਸ ਤੇ ਵੀ ਨਤਮਸਤਕ ਹੋਈਏ ਤੇ ਇਹ ਸਾਰਿਆਂ ਦੀ ਵਿਚਾਰਧਾਰਾ ਨੂੰ ਅਸੀਂ ਅਡਾਪਟ ਕਰੀਏ। ਅਸੀਂ ਸਾਰੀ ਸਾਧ ਸੰਗਤ ਨੂੰ ਇਹ ਅਪੀਲ ਕਰਾਂਗੇ ਵੀ ਉਹ ਸਾਰੀ ਡਿਸਿਪਲਿਨ 'ਚ ਰਹੇ ਤੇ ਉਹਨਾਂ ਦਾ ਸਾਡੇ ਨਾਲ ਇਸ ਸਹਿਯੋਗ ਦੇ ਵਿੱਚ, ਸਹਿਯੋਗ ਕਰਨ ਦੇ ਵਿੱਚ ਬਹੁਤ ਬਹੁਤ ਧੰਨਵਾਦ। ਤੇ ਇਹਦੇ ਵਿੱਚ ਸਾਡੇ ਰਮੇਸ਼ ਜੀ, ਸਾਡੇ ਰਾਮ ਲਾਲ ਜੀ, ਸਾਡੇ ਗੋਰਾਪਨ ਜੀ, ਸਾਡੇ ਸੰਸਥਾ ਦੇ ਪ੍ਰਧਾਨ ਗੋਬਿੰਦ ਰਾਏ ਜੀ ਦੀ ਰਹਿਨੁਮਾਈ ਹੇਠ ਔਰ ਸਾਰੀ ਸਾਧ ਸੰਗਤ ਜੀ ਦੀ ਬਦੌਲਤ ਆਪਾਂ ਇਹ ਬਨਾਰਸ ਪਹੁੰਚਾਂਗੇ। ਤੇ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਜੈ ਗੁਰਦੇਵ, ਜੈ ਭੀਮ।
ਜੈ ਭੀਮ, ਜੈ ਭਾਰਤ, ਧੰਨ ਗੁਰਦੇਵ, ਜੈ ਗੁਰਦੇਵ। ਅੱਜ ਬਜਵਾੜਾ ਪਿੰਡ ਵਿੱਚ ਅਸੀਂ ਸਾਰੀ ਸੰਗਤ ਦੇ ਦਰਸ਼ਨ ਕਰ ਰਹੇ ਹਾਂ ਔਰ ਇਹ ਸਾਰੀ ਸੰਗਤ ਗੋਵਰਧਨਪੁਰ, ਕਾਸ਼ੀ, ਬਨਾਰਸ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਿਹੜਾ ਜਨਮ ਸਥਾਨ ਆ, ਉੱਥੇ ਜਾ ਰਹੇ ਆ ਦਰਸ਼ਨਾਂ ਵਾਸਤੇ।
ਹਿਸਟਰੀ, ਇਤਿਹਾਸ ਜਿਹੜਾ ਆ ਸਾਡੇ ਰਹਿਬਰਾਂ ਦਾ, ਸਾਡੇ ਗੁਰੂਆਂ ਦਾ, ਉਹਨੂੰ ਦੇਖਣ ਲਈ ਇਹ ਪਿੰਡ ਦੀ ਬੜੀ ਵੱਡੀ ਉੱਚੀ ਪਿਰਤ ਹੈ। ਇਹਨੂੰ ਇਹ ਜਾਰੀ ਰੱਖਦੇ ਆ ਬੜਾ ਲੰਬਾ, ਕਿਉਂਕਿ ਬਹੁਤ ਜਗ੍ਹਾ ਤੇ ਆਪਣੇ ਪੈਗੰਬਰਾਂ, ਰਹਿਬਰਾਂ ਵਾਸਤੇ ਵੀ ਟਾਈਮ ਨਹੀਂ ਕੱਢਦੇ, ਬੱਚਿਆਂ ਨੂੰ ਟਾਈਮ ਨਹੀਂ ਦਿੰਦੇ। ਸੋ ਮੈਂ ਚਾਹੂੰਗਾ ਵੀ ਇਹ ਬਾਬਾ ਸਾਹਿਬ ਦਾ ਇਤਿਹਾਸ, ਗੁਰੂਆਂ ਦਾ ਇਤਿਹਾਸ, ਇਹਦੇ ਬਾਰੇ ਜਾਣੂ ਕਰਾਈਏ ਸਭ ਨੂੰ ਔਰ ਇਸ ਪਿੰਡ ਲਈ ਇਹ ਬਹੁਤ ਵੱਡੀ ਪਿਰਤ ਆ। ਗੁਰੂ ਸਾਹਿਬ ਦਾ ਆਸ਼ੀਰਵਾਦ ਦਾ ਹੱਥ ਇਹਨਾਂ ਤੇ ਬਣਿਆ ਰਵੇ, ਇਦਾਂ ਹੀ ਇਹ ਕੰਟੀਨਿਊ ਰੱਖਣ ਔਰ ਬਾਬਾ ਸਾਹਿਬ ਦੇ ਔਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੀਆਂ ਜਿਹੜੀਆਂ ਟੀਚਿੰਗਸ ਆ, ਸਿੱਖਿਆਵਾਂ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਆ ਵੀ ਉਹ ਸਾਡੀ ਜ਼ਿੰਦਗੀ ਚ ਆਉਣ। ਧਰਮ ਜਿਹੜਾ ਆ ਉਹ ਸਾਡੇ ਕਰਮ 'ਚ ਨਜ਼ਰ ਆਵੇ। ਤੇ ਬਾਬਾ ਸਾਹਿਬ ਨੇ ਜੇ ਸਾਡੇ ਤੋਂ ਆਸ ਕੀਤੀ ਸੀ ਕਿ ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ, ਉਧਰ ਵੀ ਕੋਈ ਸਾਡਾ ਕਦਮ ਜ਼ਰੂਰ ਉੱਠੇ ਤਾਂ ਕਿ ਅਸੀਂ ਕਿਸੇ ਤੋਂ ਕੋਈ ਹੱਕਾਂ ਦੀ ਜਾਂ ਭੀਖ ਨਾ ਮੰਗੀਏ, ਐਸਾ ਰਾਜ ਸਥਾਪਿਤ ਕਰੀਏ ਜਿਸ ਰਾਜ ਦੀ ਕਾਮਨਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਨੇ ਕੀਤੀ ਸੀ। ਐਸਾ ਚਾਹੂੰ ਰਾਜ ਮੈਂ ਮਿਲੇ ਸਭਨ ਕੋ ਅੰਨ, ਛੋਟ ਬੜੋ ਸਭ ਸਮ ਵਸੋ, ਰਵਿਦਾਸ ਰਹੇ ਪ੍ਰਸੰਨ। ਧੰਨ ਧੰਨ ਸਤਿਗੁਰੂ ਰਵਿਦਾਸ ਜਿਸ ਰਾਜ ਦੀ, ਜਿਸ ਕਿੰਗਡਮ ਦੀ ਕਾਮਨਾ ਕਰਦੇ ਸੀ, ਉਧਰ ਵੀ ਕਦਮ ਵਧਾਈਏ ਤੇ ਇਹ ਜ਼ਰੂਰੀ ਆ, ਪਰ ਅਗਲਾ ਸਟੈਪ ਇਹ ਵੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰਦੇਵ, ਜੈ ਗੁਰਦੇਵ, ਜੈ ਭੀਮ, ਜੈ ਸੰਵਿਧਾਨ, ਨਮੋ ਬੁੱਧਾਏ।